1000 ਰੁਪਏ ਦੀ ਸਕੀਮ ਦਾ ਐਲਾਨ ਕੀਤਾ ਸੀਗਾ ਜੀ, 1000 ਰੁਪਏ ਮਹਿਲਾ ਨੂੰ ਦੇਣਾ, ਉਹ ਕਦੋਂ ਦੇ ਰਹੇ ਆ ਜੀ?
ਦੇਖੋ ਜੀ, ਮੈਂ ਜੇ ਕਹਾਂ ਕਿ ਕੋਈ ਵੀ ਸਰਕਾਰ ਸਾਰੀਆਂ ਸਕੀਮਾਂ ਇੱਕੋ ਵਾਰੀ ਲਾਂਚ ਕਰਦੀ ਆ ਤਾਂ ਕਦੇ ਵੀ ਨਹੀਂ ਹੋਇਆ। ਤੁਸੀਂ ਵੀ ਇੰਨੀਆਂ ਸਰਕਾਰਾਂ ਦੇਖੀਆਂ ਨੇ ਔਰ ਸ਼ੁਰੂ ਹੁੰਦੇ ਹੀ ਸਰਕਾਰ ਦਾ ਕੰਮ, ਸਰਕਾਰ ਨੇ ਆਪਣੀ ਜੋ ਵੀ ਵਾਅਦੇ ਕੀਤੇ ਆ, ਚਾਹੇ ਉਹ ਬਿਜਲੀ ਪ੍ਰਤੀ ਵਾਅਦਾ, ਚਾਹੇ ਉਹ ਨੌਕਰੀਆਂ ਪ੍ਰਤੀ ਵਾਅਦਾ, ਅਸੀਂ ਕਦੇ ਵੀ ਮੁਨਕਰ ਨਹੀਂ ਹੋਏ। ਔਰ ਸਿਰਫ 1000 ਨਹੀਂ, ਅਸੀਂ ਉਸ ਤੋਂ ਬਾਅਦ ਵੀ ਜਿਹੜੇ ਬੱਚੀਆਂ, ਅਸੀਂ ਕਹਿੰਦੇ ਹਾਂ ਕਿ ਅਸੀਂ ਫੀਮੇਲ ਫੀਟੀਸਾਈਡ ਨੂੰ ਰੋਕਣਾ ਹੈ, ਅਸੀਂ ਬੱਚਿਆਂ ਦੀ ਸੈਕਸ ਰੇਸ਼ੋ ਵਧਾਉਣੀ ਹੈ ਤਾਂ ਕਿ ਬੱਚਿਆਂ ਨੂੰ ਗਰਭ 'ਚ ਕਤਲ ਨਾ ਕੀਤਾ ਜਾਵੇ, ਉਹਦੇ ਲਈ ਵੀ ਜਿਹੜਾ ਕਪਲ ਦੂਜੀ ਬੱਚੀ ਜਿਹੜੀ ਉਹਨਾਂ ਦੇ ਬੇਟੀ ਪੈਦਾ ਹੁੰਦੀ ਹੈ, ਦੂਜਾ ਚਾਈਲਡ, ਉਹਨੂੰ ਵੀ ਅਸੀਂ 6000 ਜਿਹੜਾ ਇਮੀਡੀਏਟਲੀ ਦਿੰਦੇ ਹਾਂ। ਸੋ ਸਕੀਮਾਂ ਅਸੀਂ ਕਰੀ ਜਾ ਰਹੇ ਹਾਂ ਔਰ 1000 ਰੁਪਈਆ ਵੀ ਕੋਈ ਵੱਡੀ ਗੱਲ ਨਹੀਂ, ਉਹ ਵੀ ਜਲਦ ਸ਼ੁਰੂ ਕਰਾਂਗੇ।
ਐਸਸੀ ਫੇਕ ਸਰਟੀਫਿਕੇਟ ਜਿਹੜੇ ਹੈਗੇ ਆ, ਉਹ ਮਾਮਲਾ ਉੱਠਿਆ ਸੀ, ਬਹੁਤ ਸਾਰੇ ਪ੍ਰਭਾਵਸ਼ਾਲੀ ਲੋਕ ਜੌਬ, ਸਰਕਾਰੀ ਨੌਕਰੀਆਂ, ਵੱਡੇ ਵੱਡੇ ਅਹੁਦਿਆਂ ਤੇ ਪਹੁੰਚੇ, ਪਰ ਉਹ ਤੁਸੀਂ ਨੋਟਿਸ ਵੀ ਲਏ ਨੇ ਤੇ ਰੱਦ ਵੀ ਕੀਤੇ ਨੇ, ਤੇ ਪਰ FIR ਜਿਹੜੀਆਂ ਹੈਗੀਆਂ ਉਹ ਕਿਉਂ ਨਹੀਂ ਹੋਈਆਂ, ਰਿਕਵਰੀਆਂ?
FIRs ਹੋਈਆਂ, FIRs ਇਹ ਨਹੀਂ ਕਿ ਨਹੀਂ ਹੋਈਆਂ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਜਿੰਨੀ ਐਕਸ਼ਨ ਮਾਨ ਸਰਕਾਰ ਨੇ ਇਹੋ ਜਿਹੇ ਫੇਕ ਸਰਟੀਫਿਕੇਟਸ ਵਾਲਿਆਂ ਤੇ ਲਏ ਆ, ਕਿਸੇ ਨੇ ਲਏ ਹੋਣਗੇ। FIRs ਹੋਈਆਂ, ਪਰ ਇਹ ਪ੍ਰੋਬਲਮ ਆਈ ਕਿ ਉਹ ਕੋਰਟ 'ਚ ਸਟੇ ਲੈ ਜਾਂਦੇ ਆ ਔਰ ਜਿੱਥੇ ਕੋਰਟ ਦਾ ਕੰਮ ਆ ਜਾਂਦਾ, ਉੱਥੇ ਡਿਪਾਰਟਮੈਂਟ ਨੂੰ ਫਿਰ ਆਪਣੀ ਕਾਰਵਾਈ ਸਥਗਿਤ ਵੀ ਕਰਨੀ ਪੈਂਦੀ ਹੈ। ਸੋ ਇਸ ਤਰ੍ਹਾਂ ਦੀਆਂ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਵੀ ਰੋਕ ਨਹੀਂ ਹੈ ਕਾਰਵਾਈ ਦੇ ਉੱਪਰ, ਪਰ ਜਿੱਥੇ ਕੋਰਟ ਦੀ ਇੰਟਰਫੇਰੈਂਸ ਹੁੰਦੀ ਹੈ, ਜਿੱਥੇ ਕੋਈ ਡਿਪਾਰਟਮੈਂਟ ਦੀ ਇੰਟਰਫੇਰੈਂਸ ਹੁੰਦੀ ਹੈ, ਉੱਥੇ ਕੰਮ ਰੁਕ ਜਾਂਦਾ ਹੈ। ਪਰ ਇਹ ਨਹੀਂ ਕਿ ਸਾਡੀਆਂ ਐਫਰਟਸ ਘੱਟ ਜਾਣਗੀਆਂ। ਅਸੀਂ ਜਿਨ੍ਹਾਂ ਨੇ ਵੀ ਕੋਈ ਇਸ ਤਰ੍ਹਾਂ ਦਾ ਲਾਭ ਲਿਆ, ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਉਹਨਾਂ ਤੇ ਕਾਰਵਾਈ ਕਰਾਵਾਂਗੇ।
ਮੈਮ, ਇਹ ਤਾਂ ਪੈਂਡਿੰਗ ਮਾਮਲੇ ਸੀਗੇ ਜਿਹੜੇ ਤੁਸੀਂ ਹੁਣ ਸੋਲਵ ਕੀਤੇ ਨੇ। ਜਿਹੜੇ ਨਵੇਂ ਹੁਣ ਅਪਲਾਈ ਕਰਨਗੇ, ਉਹਨਾਂ ਦਾ ਕਿੰਨੇ ਕੁ ਟਾਈਮ ਉਹਨਾਂ ਨੂੰ ਪੈਂਡਿੰਗ 'ਚ ਰਹਿਣਾ ਪਏਗਾ ਜੀ?
ਆਸ਼ੀਰਵਾਦ ਸਕੀਮ ਲਈ ਮੈਂ ਆਪਣੇ ਵੱਲੋਂ ਵੀ ਇਹ ਕਹਿਣਾ ਚਾਹਾਂਗੀ ਕਿ ਪੈਂਡਿੰਗ ਵਾਲਾ ਜਿਹੜਾ ਪ੍ਰੋਸੈਸ ਸੀਗਾ, ਉਹ ਅਸੀਂ ਨਿਪਟ ਲਿਆ ਹੁਣ, ਕਿਉਂਕਿ ਪਹਿਲਾਂ ਆਡੀਸ਼ਨ 'ਚ ਪ੍ਰੋਬਲਮ ਆ ਰਹੀ ਸੀ, ਕੁਝ ਪੋਰਟਲ ਦੇ ਨਾਲ ਟੈਕਨੀਕਲ ਪ੍ਰੋਬਲਮ ਸਾਨੂੰ ਬਹੁਤ ਆਈਆਂ। ਉਹ ਸਾਰਾ ਹੁਣ ਅਸੀਂ ਦੁਬਾਰਾ ਜਿਹੜੀ ਰੈਪੀਟੇਸ਼ਨ 'ਚ ਨਹੀਂ ਆਊਗਾ। ਸਾਡੀ ਪੂਰੀ ਕੋਸ਼ਿਸ਼ ਰਹੂਗੀ ਕਿ ਜਿਹੜਾ ਵੀ ਬੱਚਾ ਅਪਲਾਈ ਕਰੂਗਾ, ਉਹਨੂੰ ਜਲਦ ਤੋਂ ਜਲਦ ਇਹ ਰਾਸ਼ੀ ਉਹਦੇ ਤੱਕ ਪਹੁੰਚਦੀ ਕਰਾਂਗੇ।
ਹੁਣ ਕਿੱਥੇ ਜਾ ਕੇ ਅਪਲਾਈ ਕਰਨ ਜੀ?
ਬਿਲਕੁਲ ਜੀ, ਪੋਰਟਲ ਤੇ ਹੀ ਚੱਲੇਗਾ ਸਾਰਾ ਕੁਝ, ਪਰ ਅਸੀਂ ਸੇਵਾ ਕੇਂਦਰਾਂ ਨੂੰ ਜੋੜਾਂਗੇ, ਸੇਵਾ ਕੇਂਦਰ ਜਾਂ ਸਾਡੇ ਜ਼ਿਲ੍ਹਾ ਭਲਾਈ ਦਫ਼ਤਰਾਂ ਕੋਲ।
ਪ੍ਰਾਈਵੇਟ ਨਹੀਂ ਕਰ ਸਕਦੇ?
ਪ੍ਰਾਈਵੇਟ, ਮੇਰੀ ਬੇਨਤੀ ਇਹੀ ਹੈ ਕਿ ਜੇ ਤੁਸੀਂ ਕੋਈ ਸਹੀ ਲਾਭ ਲੈਣਾ ਜਾਂ ਆਪਣੇ ਆਪ ਦੀ ਐਕਸਪਲੋਇਟੇਸ਼ਨ ਨੂੰ ਬਚਾਉਣਾ ਹੈ, ਤਾਂ ਪ੍ਰਾਈਵੇਟ ਵਾਲਿਆਂ ਦੇ ਝਾਂਸਿਆਂ 'ਚ ਨਾ ਪਾਓ। ਸਰਕਾਰ ਤੁਹਾਡੇ ਦੁਆਰ ਹੈ, ਸਰਕਾਰ ਤੁਹਾਡੇ ਕੋਲ ਖੜੀ ਹੈ, ਜਦੋਂ ਮਰਜ਼ੀ ਆ ਕੇ ਤੁਸੀਂ ਇਸ ਦਾ ਲਾਭ।
ਮੈਡਮ, ਤੁਹਾਡੀ
ਮਾਨ ਸਾਹਿਬ ਦੇ ਹੁਕਮਾਂ ਦੇ ਮੁਤਾਬਕ, ਮਾਨ ਸਾਹਿਬ ਦੇ ਨਿਰਦੇਸ਼ਾਂ ਦੇ ਮੁਤਾਬਕ ਅਸੀਂ ਇਸ ਸਕੀਮ ਨੂੰ ਬਿਲਕੁਲ ਟਰਾਂਸਪੇਰੈਂਸੀ ਦੇ ਨਾਲ ਲੋਕਾਂ ਤੱਕ ਲੈ ਕੇ ਜਾਵਾਂਗੇ।
ਇਹ ਕਦੋਂ ਕੁ ਪੈਂਡਿੰਗ ਸੀ?
ਕਦੋਂ ਦਾ ਪੈਂਡਿੰਗ ਸੀ?
ਇਹ ਸਾਡੇ ਕੋਲੇ ਹੁਣ ਫਰਵਰੀ 23 ਤੋਂ ਮਾਰਚ 24 ਤੱਕ ਅਸੀਂ ਸਾਰਾ ਬੈਕਲੌਗ ਕਲੀਅਰ ਕੀਤਾ।
ਓਵਰਆਲ ਮੈਮ, ਕਿੰਨੀਆਂ ਐਪਲੀਕੇਸ਼ਨ ਆਈਆਂ ਸੀ ਔਰ ਕਿੰਨੀਆਂ ਇਸ ਦੇ ਵਿੱਚ ਰਿਜੈਕਟ ਹੋਈਆਂ?
ਕਿੰਨੀਆਂ?
ਦੇਖੋ ਜੀ, ਸਾਡੇ ਕੋਲ ਜਿਹੜੀਆਂ ਹੁਣ ਤੱਕ ਅਸੀਂ ਅੱਜ ਤੁਹਾਨੂੰ ਮੈਂ ਦੱਸ ਰਹੀ ਕਿ 7 ਜ਼ਿਲ੍ਹਿਆਂ ਦੇ ਵਿੱਚ 5357 ਜਿਹੜੀ ਐਸਸੀ ਬੱਚੇ ਔਰ 1429 ਬੱਚੇ ਬੈਕਵਰਡ ਕਲਾਸਿਸ ਔਰ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਆ। ਇਹ 7 ਜ਼ਿਲ੍ਹਿਆਂ ਦੇ ਬੱਚੇ ਆ।
1400 ਜੀ।
ਓਵਰ 1429। ਔਰ ਇਸ ਤੋਂ ਪਹਿਲਾਂ ਜਿਹੜਾ ਸ਼ੁਰੂਆਤੀ ਸਾਲ ਸਰਕਾਰ ਨੇ ਦੇਖਿਆ ਸੀ, ਉਹਦੇ ਵਿੱਚ ਸਾਡੇ ਕੋਲ 45,000 ਬੈਨੀਫੀਸ਼ੀਅਰੀ ਆਏ ਸੀ ਜਿਨ੍ਹਾਂ ਨੂੰ ਅਸੀਂ ਲਾਭ ਦਿੱਤਾ ਸੀ। 229 ਕਰੋੜ ਦੀ ਰਾਸ਼ੀ ਇਹ ਬੱਚੀਆਂ ਤੱਕ ਪਹੁੰਚਾਈ ਸੀ। ਔਰ ਜਿਹੜੇ ਰਿਜੈਕਟ ਹੋਏ ਆ ਕੇਸ, ਮੈਨੂੰ ਜਿਵੇਂ ਦੱਸਿਆ ਗਿਆ ਕਿ ਸਾਡੇ ਉਧਰ ਫਾਜ਼ਿਲਕਾ ਜ਼ਿਲ੍ਹੇ ਦੇ ਵੱਲ ਤਕਰੀਬਨ 33-34 ਕੇਸ ਜਿਹੜੇ ਆ ਇੱਕੋ ਹੀ ਹਲਕੇ ਦੇ ਉਹ ਦੇਖਣ ਨੂੰ ਮਿਲੇ ਔਰ ਉਹਦੇ ਕਰਕੇ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਸਖਤੀ ਦਾ ਕਾਰਵਾਈ ਕਰਨੀ ਪਈ।
ਮੈਡਮ, ਸੱਤ ਜ਼ਿਲ੍ਹੇ ਤੁਸੀਂ ਕਿਹਾ ਵਾ, ਚਲੋ ਜਲੰਧਰ ਛੱਡ ਦਿਓ, ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਕਦੋਂ ਦਿੱਤੇ ਜਾਏ?
ਵਿਭਾਗ ਨੂੰ ਇਹ ਨਿਰਦੇਸ਼ ਦਿੱਤੇ ਗਏ ਆ ਕਿ 30 ਤਰੀਕ ਤੱਕ ਸਾਰੀ ਬੱਚੀਆਂ ਦੇ ਪੈਸੇ ਉਹਨਾਂ ਦੇ ਖਾਤਿਆਂ 'ਚ ਜਾਣੇ ਚਾਹੀਦੇ ਆ ਔਰ ਵਿਭਾਗ ਪੂਰੀ ਤਰ੍ਹਾਂ ਇਸ ਤੇ ਅਮਲ ਕਰਕੇ ਇਸ ਨੂੰ ਅਮਲੀ ਜਾਮਾ ਪਹਿਨਾਏਗਾ।
ਟੋਟਲ ਪੂਰੇ ਪੰਜਾਬ ਦੇ ਕਿੰਨੇ ਬੱਚੇ ਨੇ ਜੀ?
ਇਹ ਹੁੰਦਾ ਇਸ ਤਰ੍ਹਾਂ ਜੀ ਕਿ ਹਰ ਸਾਲ ਵੇਰੀਏਸ਼ਨ ਹੁੰਦੀ ਰਹਿੰਦੀ ਆ। ਜੇ ਮੈਂ ਤੁਹਾਨੂੰ ਦੱਸਿਆ ਕਿ ਅਪਰੋਕਸੀਮੇਟ ਅਸੀਂ 45,000 ਲੈ ਕੇ ਚੱਲਦੇ ਹਾਂ ਸਾਲ ਦੇ ਲਾਭਪਾਤਰੀ। ਸੋ ਇਸੇ ਤਰ੍ਹਾਂ ਹੀ ਜਿਵੇਂ ਹੁਣ ਅਸੀਂ 5000 ਜਾਂ 6000 ਬੱਚਿਆਂ ਨੂੰ ਦੇ ਰਹੇ ਹਾਂ ਤੇ ਇਸ ਤੋਂ ਵੱਧ ਜਿਹੜੇ 20-25 ਹਜ਼ਾਰ ਹੋਰ ਵੀ ਆ ਸਕਦੇ ਨੇ।
ਇਹ ਜਿਹੜੇ ਮੈਮ ਤੁਸੀਂ ਕਿਹਾ ਵੀ ਵੈਰੀਫਿਕੇਸ਼ਨ ਦੇ ਵਿੱਚ ਆਏ ਵੀ ਜਿਹੜੇ ਅਨਫਿਟ ਸੀ ਬੱਚੇ ਇੱਕ ਤਰ੍ਹਾਂ ਦੇ ਨਾਲ ਜਿਹੜੇ ਨਹੀਂ ਸਕੀਮ ਚ ਆਉਂਦੇ ਸੀਗੇ, ਉਹਨਾਂ ਦੇ ਵੈਸੇ ਕੋਜ਼ ਕੀ ਸੀਗੇ ਵੀ ਉਹਨਾਂ ਨੇ ਗਲਤ ਅਪਲਾਈ ਕਰ ਰੱਖਿਆ ਸੀ ਜਾਂ ਉਹਨਾਂ ਨੂੰ ਮਿਲਦੀ ਨਹੀਂ ਸੀ ਇਹ ਸਕੀਮ?
ਨਹੀਂ, ਮੈਂ ਇਹ ਬੱਚੇ ਜਿਹੜੇ ਆਨਲਾਈਨ ਅਪਲਾਈ ਕਰਦੇ, ਮੈਂ ਤੁਹਾਡੇ ਜ਼ਰੀਏ ਲੋਕਾਂ ਤੱਕ ਵੀ ਇਹ ਆਪਣੀ ਗੱਲ ਪਹੁੰਚਾਣੀ ਚਾਹਾਂਗੀ ਕਿ ਜਿਹੜੇ ਲੋਕ, ਕਿਉਂਕਿ ਅਸੀਂ ਕਹਿੰਦੇ ਕਿ ਸਾਡੇ ਦਫ਼ਤਰ 'ਚ ਆ ਕੇ ਅਪਲਾਈ ਕਰੋ, ਜ਼ਿਲ੍ਹਾ ਭਲਾਈ ਅਫਸਰ ਦੇ ਕੋਲ ਆ ਕੇ ਅਪਲਾਈ ਕਰੋ, ਪਰ ਲੋਕ ਜਾ ਕੇ ਪ੍ਰਾਈਵੇਟ ਕੈਫੇਜ਼ ਦੇ ਉੱਪਰ ਅਪਲਾਈ ਕਰਦੇ ਸੀ ਔਰ ਉਹਨਾਂ ਕੋਲ ਕੋਈ ਡੁਪਲੀਕੇਸੀ ਹੁੰਦੀ ਹੈ ਕਿ ਪਹਿਲਾਂ ਦੇ ਆਧਾਰ ਕਾਰਡ ਪਏ ਆ ਜਾਂ ਕਿਸੇ ਨਾਲ ਕਿਸੇ ਨਾਲ ਜੋੜ ਦਿੰਦੇ ਆ। ਸੋ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਏ ਕਿ ਐਕਚੁਅਲੀ ਕੋਈ ਇਹ ਕੇਸ ਐਗਜ਼ਿਸਟ ਨਹੀਂ ਕਰਦਾ, ਪਰ ਸਾਡੇ ਕੋਲ ਕੇਸ ਆ ਗਿਆ।
ਮਤਲਬ ਸਿੱਧੇ ਤੌਰ ਤੇ ਉਸ ਨੂੰ ਮੈਮ ਕਿ ਫਰਜ਼ੀ ਰਜਿਸਟ੍ਰੇਸ਼ਨ ਕਹਿ ਲਈਏ?
ਫਰਜ਼ੀ ਰਜਿਸਟ੍ਰੇਸ਼ਨ ਕਹਿ ਸਕਦੇ ਹਾਂ।
मैम, कोई कितनी फर्जी रजिस्ट्रेशन हुई हैं अब तक, जैसे आपकी डिपार्टमेंट ने ट्रेस आउट किया?
ਇਹ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਹੀ ਦੇ ਰਹੀ ਹਾਂ ਕਿ ਫਾਜ਼ਿਲਕਾ ਦੇ ਵਿੱਚ ਸਾਨੂੰ 34-35 ਕੇਸ ਇਸ ਤਰ੍ਹਾਂ ਦੇਖਣ ਨੂੰ ਮਿਲੇ ਔਰ ਉਹਦੇ ਅੰਡਰ ਜਿਹੜੀ ਕਾਰਵਾਈ ਹੈ, ਇਨ ਪ੍ਰੋਸੈਸ ਹੈ। ਅਸੀਂ ਜਿਹੜੇ ਵੀ ਬੰਦਿਆਂ ਨੇ ਇਸ ਤਰ੍ਹਾਂ ਦਾ ਕੋਈ ਘਪਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਸਜ਼ਾ ਦੇਵਾਂਗੇ।
ਨਹੀਂ ਮੈਡਮ, ਇੱਕ ਤਾਂ ਹੋ ਗਈ ਅਚਾਨਕ ਹੋ ਗਈ, ਚਲੋ ਠੀਕ ਹੈ, ਕੈਫੇ ਚਲੇ ਗਏ ਤਾਂ ਕਰ ਦਿੱਤੀ, ਉਹਨਾਂ ਕੋਲ ਕੋਈ ਜਾਣਬੁੱਝ ਕੇ ਨਹੀਂ ਕਰਦਾ। ਹੁਣ ਜਿਹੜਿਆਂ ਨੂੰ ਪਤਾ ਹੀ ਨਹੀਂ ਕੁਝ ਹੁੰਦਾ ਕਿ ਹੁਣ ਕੈਫੇ ਚਲੇ ਗਏ ਆ ਕੇ ਅਵੇਅਰਨੈਸ ਨਹੀਂ ਹੁੰਦੀ ਹੈਗੀ ਹੈ, ਘਰ 'ਚ ਕੰਪਿਊਟਰ ਨਹੀਂ ਜਾਂ ਕਿਸੇ ਨੂੰ ਜਾਣਕਾਰੀ ਹੁੰਦੀ ਹੈ, ਉੱਦਾਂ ਦੇ ਤਾਂ ਕਈ ਕੇਸਿਸ ਹੁੰਦੇ ਨੇ, ਕਿਉਂਕਿ ਆਪ ਅਕਸਰ ਦੇਖਦੇ ਹੈਗੇ ਆ ਮਾਨਸਾ, ਬਠਿੰਡਾ, ਇੱਦਾਂ ਦੇ ਇਲਾਕੇ।
ਦੇਖੋ, ਮੈਂ ਉਹੀ ਗੱਲ, ਅਸੀਂ ਜਦੋਂ ਇਹ ਪੋਰਟਲ ਲਾਂਚ ਵੀ ਕੀਤਾ ਸੀ ਉਦੋਂ ਵੀ ਬਾਰ-ਬਾਰ ਅਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਕਿ ਤੁਸੀਂ ਪਹਿਲਾਂ ਸਾਡੇ ਦਫ਼ਤਰਾਂ 'ਚ ਆਓ, ਉੱਥੇ ਤੁਹਾਨੂੰ ਸਹੀ ਜਾਣਕਾਰੀ ਮਿਲੇਗੀ, ਉੱਥੇ ਆ ਕੇ ਅਪਲਾਈ ਕਰੋ। ਪਰ ਕਿਉਂਕਿ ਸਾਡੇ ਲੋਕ ਵੀ ਕਈ ਵਾਰੀ ਭੋਲੇ ਭਾਲੇ ਹੁੰਦੇ ਆ, ਉਹ ਈਜ਼ੀ ਫੈਸਿਲਿਟੀ ਲੈਣ ਦੇ ਲਈ ਪ੍ਰਾਈਵੇਟ ਵਾਲਿਆਂ ਦੇ ਵੀ ਝਾਂਸੇ 'ਚ ਫਸ ਜਾਂਦੇ ਆ। ਪਰ ਮੈਂ ਉਹੀ ਗੱਲ ਦੁਹਰਾਉਣਾ ਚਾਹਾਂਗੀ ਕਿ ਇਹ ਸਾਰਾ ਕੁਝ ਜਿਹੜੀਆਂ ਸ਼ਾਰਟਕਮਿੰਗਸ ਸਾਨੂੰ ਫੇਸ ਕਰਨ ਨੂੰ ਮਿਲੀਆਂ, ਉਹਨੂੰ ਖਤਮ ਕਰਨ ਲਈ ਅਸੀਂ ਇਹਨੂੰ ਸੇਵਾ ਕੇਂਦਰਾਂ ਨਾਲ ਜੋੜਾਂਗੇ।
ਨਹੀਂ, ਤੁਹਾਨੂੰ ਲੱਗਦਾ ਨਹੀਂ ਮੈਡਮ ਕਿ ਜਿਹੜੀਆਂ ਇਹੀ ਪਿੰਡ ਹੈ, 12 ਜਾਂ 700 ਪਿੰਡ ਹੈ, ਤੇ ਇਹਨਾਂ ਤੁਹਾਨੂੰ ਜਿਹੜੀ ਰੂਰਲ ਡਿਵੈਲਪਮੈਂਟ ਪੰਚਾਇਤ ਵੱਲੋਂ ਜਾਂ ਪੰਚਾਇਤਾਂ ਦੀ, ਕਿਉਂਕਿ ਪਿੰਡ 'ਚ ਅਵੇਅਰਨੈਸ ਹੋਏਗੀ, ਸਰਪੰਚ ਪੰਚ ਕੁਛ ਕਹਿਣਗੇ, ਦੱਸਣਗੇ, ਅਗਰ ਆ ਕੇ ਕੋਈ ਪਾਰਟੀ ਨਾਲ ਨਾ ਜੁੜਿਆ ਹੋਵੇ ਆ ਕੇ, ਉਹ ਵੀ ਡਿਪਾਰਟਮੈਂਟ ਲੈਵਲ ਤੇ ਤੁਸੀਂ ਹੋਏਗੀ।
ਬਿਲਕੁਲ ਜੀ, ਮੈਂ ਇਹ ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਕਰਪਸ਼ਨ ਹਰ ਲੈਵਲ ਤੇ ਇਸ ਤਰ੍ਹਾਂ ਫੈਲੀ ਹੋਈ ਹੈ ਕਿ ਜੇ ਅਸੀਂ ਕਹੀਏ ਕਿ ਆਸ਼ੀਰਵਾਦ ਸਕੀਮ ਲਈ ਕਿਵੇਂ ਅਪਲਾਈ ਕਰਦੇ ਆ, ਉਹਦੇ ਵਿੱਚ ਸਰਪੰਚ ਦੀ ਮੋਹਰ ਲੱਗਦੀ ਹੈ ਜਾਂ ਪੰਚ ਦੀ ਮੋਹਰ ਲੱਗਦੀ ਹੈ, ਪਰ ਜੇ ਕਿਤੇ ਉਸ ਬੇਸਿਕ ਲੈਵਲ ਤੇ ਕਰਪਸ਼ਨ ਸ਼ੁਰੂ ਹੋ ਜਾਂਦੀ ਹੈ ਤਾਂ ਫਿਰ ਉਹਨੂੰ ਵੀ ਰੋਕਣਾ ਔਖਾ ਹੋ ਜਾਂਦਾ ਨਾ। ਸੋ ਹਰ ਇੱਕ ਚੀਜ਼ ਤੇ, ਹਰ ਇੱਕ ਸਟੈਪ ਤੇ ਕਰਪਸ਼ਨ ਨੂੰ ਰੋਕਣ ਦੇ ਲਈ ਸਾਨੂੰ ਬਹੁਤ ਸਖਤ ਮਿਹਨਤ ਕਰਨੀ ਪੈਣੀ ਹੈ। ਔਰ ਅਸੀਂ ਜੋ ਦੇਖਿਆ, ਆਸ਼ੀਰਵਾਦ ਸਕੀਮ ਦੇ ਪੈਸੇ ਵੀ ਇਸੇ ਕਰਕੇ ਰੋਕੇ ਸੀ ਵੀ ਬਿਲਕੁਲ ਵੀ ਕਿਸੇ ਬੇਈਮਾਨ ਤੱਕ ਇਹ ਫਾਇਦਾ ਨਹੀਂ ਜਾਣ ਦੇਵਾਂਗੇ। ਅਸੀਂ ਜਿਹੜੇ ਐਕਚੁਅਲ ਬੈਨੀਫੀਸ਼ੀਅਰੀ ਆ, ਉਹਨਾਂ ਦੇ ਤੱਕ ਹੀ ਇਸ ਸਕੀਮ ਦਾ ਲਾਭ ਪਹੁੰਚਾਵਾਂਗੇ।
ਕਿੰਨੇ ਪੈਸੇ ਆ?
ਮੈਡਮ, ਕੈਪਟਨ ਸਰਕਾਰ ਮੌਕੇ ਜਿਹੜੀ ਲੈਪਸ ਹੋ ਗਈਆਂ ਸੀ ਬਹੁਤ ਸਾਰੀ ਜਿਹੜੀ ਗ੍ਰਾਂਟ ਸੀ ਸਗਨ ਸਕੀਮ ਦੀ, ਕਿਉਂਕਿ ਵੰਡਣਾ ਸ਼ਾਇਦ ਭੁੱਲ ਗਏ ਸੀਗੇ ਲਾਸਟ ਦੇ ਵਿੱਚ ਕਰੋਨਾ ਦੇ ਵਿੱਚ, ਉਹ ਕੀ ਹੁਣ ਜਿਹੜੇ ਰਹਿ ਗਏ ਨੇ ਬੈਨੀਫੀਸ਼ੀਅਰੀ ਤੇ ਉਹਨਾਂ ਨੂੰ ਤੁਸੀਂ, ਕਿਉਂਕਿ ਉਸ ਸਮੇਂ ਲੈਪਸ ਹੋ ਗਈ ਗ੍ਰਾਂਟ, ਉਹ ਤਾਂ ਦਿੱਤੀ ਤੁਹਾਡੀ ਸਰਕਾਰ ਬਾਅਦ ਚ?
ਨਹੀਂ, ਮੈਂ ਤੁਹਾਨੂੰ ਇਹ ਵੀ ਗੱਲ ਕਲੀਅਰ ਕਰਦਾ ਕਿ ਅਸੀਂ ਜਦੋਂ ਸਰਕਾਰ ਬਣੀ ਸੀ 2022 ਦੇ ਵਿੱਚ, ਉਦੋਂ ਅਸੀਂ ਪੁਰਾਣੇ ਪੈਂਡਿੰਗ ਪਏ ਕੇਸ ਪਿਛਲੇ 10 ਸਾਲਾਂ ਦੇ ਵੀ ਕੱਢੇ ਸੀ ਜਿਹੜੇ ਪੈਂਡਿੰਗ ਪਏ ਆ, ਔਰ ਉਹਨਾਂ ਨੂੰ ਵੀ ਅਸੀਂ ਇਹ ਬੈਨੀਫਿਟ ਦਿੱਤਾ ਸੀਗਾ। ਉਹਦੀ ਐਕਚੁਅਲ ਫਿਗਰ ਮੈਂ ਤੁਹਾਨੂੰ ਦੱਸ ਦੇਵਾਂਗੀ, ਪਰ ਮੈਨੂੰ ਇੰਨਾ ਪਤਾ ਕਿ ਅਸੀਂ ਪਿਛਲੇ 10 ਸਾਲਾਂ ਦੇ ਪੈਂਡਿੰਗ ਪਏ ਕੇਸ ਜਾਂ ਜਿਹੜੇ ਕਹਿ ਲਓ ਕਿ ਨਕਾਰੇ ਗਏ ਕੇਸ ਸੀ, ਉਹਨਾਂ ਨੂੰ ਲਿਆ ਕੇ ਵੀ ਉਹਨਾਂ ਨੂੰ ਬੈਨੀਫਿਟ ਦਿੱਤਾ ਸੀ। ਔਰ ਜਦੋਂ ਸਰਕਾਰ ਨਵੀਂ ਬਣੀ ਹੈ, ਸਾਡੇ ਕੋਲ ਪਿਛਲੇ ਕਈ ਮਹੀਨਿਆਂ ਦਾ ਜਿਹੜਾ ਲੈਪਸ ਜਾਂ ਕਹਿ ਲਓ ਜਾਂ ਬੋਝ ਕਹਿ ਲਓ, ਉਹ ਛੱਡ ਕੇ ਗਈ ਸੀ। ਸਕੀਮ ਸ਼ੁਰੂ ਜ਼ਰੂਰ ਹੋ ਗਈ ਸੀ, ਪਰ ਸਕੀਮ ਨੂੰ ਪੂਰੀ ਤੌਰ ਤੇ ਨੇਪਰੇ ਚਾੜਨ ਲਈ ਅਸੀਂ ਆਉਂਦਿਆਂ ਹੀ ਆਸ਼ੀਰਵਾਦ ਸਕੀਮ ਦੇ ਪੈਸੇ ਜਿਹੜੇ ਆ ਉਹ ਲਾਂਚ ਕੀਤੇ ਸੀ।
ਮੈਡਮ, ਪ੍ਰੀ ਬਜਟ ਮੀਟਿੰਗ ਹੋਈ ਸੀ ਉਹਨੇ ਪਿੱਛੇ ਹਰਪਾਲ ਸਿੰਘ ਮਨੀ ਗਏ ਸੀਗੇ, ਕੱਲ ਜਾਂ ਪਰਸੋਂ ਮੀਟਿੰਗ ਸੀਗੀ ਸੈਂਟਰ, ਉੱਥੇ ਜਿਹੜੀ ਸਕੀਮ ਆਈ ਸੀਗੀ, ਜਿਹੜੀਆਂ ਸੈਂਟਰ ਸਕੀਮਾਂ ਜਿਹੜੀਆਂ ਸੀਗੀਆਂ ਉਹਨਾਂ ਬਾਰੇ ਸੀ, ਜਿਹੜੀਆਂ ਤੁਹਾਡੀ ਆਲਮੋਸਟ ਸਾਰੀਆਂ ਸਕੀਮਾਂ ਤੁਹਾਡੇ ਡਿਪਾਰਟਮੈਂਟ ਰਿਲੇਟਡ ਸੀਗੀਆਂ, ਜਿਹੜੇ ਉਹਨਾਂ ਬਾਰੇ ਉਹਨਾਂ ਦਾ ਕੀ ਸਟੇਟਸ ਹੈ? ਕਿਉਂਕਿ ਕੁਛ ਦੀ ਗ੍ਰਾਂਟਸ ਕਹਿੰਦੇ ਕਟੌਤੀ ਕੀਤੀ ਗਈ ਹੈ ਔਰ ਕੁਛ ਆਪਾਂ ਕਿੰਨੀ ਮੰਗ ਕੀਤੀ, ਕਿਉਂਕਿ ਸੈਂਟਰ ਦੀ ਸਪਾਂਸਰ ਸਕੀਮਸ ਨੇ, ਆਪਾਂ ਕਿੰਨਾ ਕੀ ਕਿਹਾ ਨੇ, ਜਿਹੜੇ ਲੇਟੈਸਟ ਜਿਹੜੇ ਅਪਡੇਟ ਜਿਹੜਾ ਪੰਜਾਬ ਵੱਲੋਂ ਕੀ ਗਿਆ ਹੈ?
ਦੇਖੋ ਜੀ, ਮੈਂ ਜੇ ਸੋਸ਼ਲ ਜਸਟਿਸ ਡਿਪਾਰਟਮੈਂਟ ਦੀ ਗੱਲ ਕਰੀਏ ਤਾਂ ਆਸ਼ੀਰਵਾਦ ਸਕੀਮ ਸਾਡੀ ਸਟੇਟ ਦੀ ਸਕੀਮ ਹੈ ਅਸੀਂ ਸਟੇਟ ਲੈਵਲ ਤੇ ਦਿੰਦੇ ਆ। ਜੋ ਸੈਂਟਰ ਨਾਲ ਕਨੈਕਟਡ ਹੈ, ਉਹ ਸਾਡੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਹੈ। ਉਹ ਅਸੀਂ ਹੁਣ ਤੱਕ ਸਾਰੀ ਅਪ ਟੂ ਡੇਟ ਜਿੰਨੇ ਵੀ ਬੱਚਿਆਂ ਨੇ ਅਪਲਾਈ ਕੀਤਾ, ਉਹਨਾਂ ਤੱਕ ਉਹਦਾ ਬੈਨੀਫਿਟ ਦੇ ਚੁੱਕੇ ਹਾਂ। ਜੇ ਮੈਂ ਇੱਧਰ ਸੋਸ਼ਲ ਸਿਕਿਉਰਿਟੀ ਵੀ ਮੇਰੇ ਕੋਲ ਹੈ, ਉਹਦੀ ਗੱਲ ਕਰੀਏ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਨਵੀਆਂ ਸਕੀਮਾਂ ਪੰਜਾਬ ਨੂੰ ਦੇਣ ਦੀ ਕੋਸ਼ਿਸ਼ ਕਰੀਏ। ਔਰ ਇਸ ਤੋਂ ਬਾਅਦ ਜਿਹੜੀ ਨਵੀਂ ਸਕੀਮ, ਜੇ ਅਸੀਂ ਸੈਂਟਰ ਨਾਲ ਕੋਲੈਬੋਰੇਸ਼ਨ ਦੀ ਗੱਲ ਕਰਦੇ ਹਾਂ, ਤਾਂ ਉਹਦੇ ਵਿੱਚ ਨਿਰਭੈ ਸਕੀਮ ਇੱਕ ਹੈ। ਉਹਦੇ ਵਿੱਚ ਅਸੀਂ ਬੱਚੀਆਂ ਲਈ ਹਰ ਜ਼ਿਲ੍ਹੇ ਦੇ ਵਿੱਚ 10 ਲੱਖ ਰੁਪਇਆ ਭੇਜਾਂਗੇ, ਤਾਂ ਕਿ ਕੋਈ ਵੀ ਬੱਚੀ ਜਿਹੜੀ ਆ ਕਿਸੇ ਵੀ ਤਰ੍ਹਾਂ ਦੀ ਹਰਾਸਮੈਂਟ ਦਾ ਸ਼ਿਕਾਰ ਹੋਈ ਹੈ, ਨਾਬਾਲਗ ਹੈ, ਉਹਨੂੰ ਇੱਕ ਤਾਂ ਇਮੀਡੀਏਟ ਰਿਲੀਫ ਔਰ ਉਸ ਤੋਂ ਬਾਅਦ 4000 ਪਰ ਮਹੀਨਾ ਉਹਦੇ ਲਈ ਇੱਕ ਸਕਾਲਰਸ਼ਿਪ ਦੇ ਤੌਰ ਤੇ ਉਹਨੂੰ ਸ਼ੁਰੂ ਕਰਾਂਗੇ ਔਰ ਬਹੁਤ ਜਲਦ ਇਹ ਸ਼ੁਰੂ ਕਰਾਂਗੇ।